ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ 27 ਦਸੰਬਰ ਪੰਜਾਬ ਦੇ ਮੌਸਮ ਕਰਾਂਗੇ ਤੇਜ਼ ਮੀਂਹ ਤੇ ਤੇਜ਼ ਗੜੇਮਾਰੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ ਤੇ ਆਪਣੇ ਲੱਗ ਸਕਦੇ ਕਿਸਾਨ ਨਾਲ ਯਾਰਾਂ ਵੇਲੜ ਜਿਹਨਾਂ ਨੂੰ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ, ਉਹਨਾਂ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 27 ਦਸੰਬਰ ਪੰਜਾਬ ਦੇ 9:30 ਵਜੇ ਸਵੇਰ ਦੀਆਂ ਲਾਈਵ ਸੈਟਲ ਤੇ ਵੀ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਜ਼ਿਆਦਾਤਰ ਭਾਗਾਂ 'ਚ ਸੰਘਣੀ ਬੱਦਲਵਾਈ ਬਣੀ ਹੋਈ ਹੈ। ਜੋ ਆਪਣੇ ਪੰਜਾਬ ਦੇ ਮੱਧ ਭਾਗ ਹੋ ਗਏ ਤੇ ਹਰਿਆਣੇ ਦੇ ਨਾਲ ਭਾਗ ਹੋ ਗਏ, ਇਹਨਾਂ ਵਿੱਚ ਬੱਦਲਵਾਈ ਆਪਾਂ ਥੋੜ੍ਹੀ ਸੰਘਣੀ ਦੇਖਣ ਨੂੰ ਮਿਲ ਰਹੀ ਹੈ। ਬਾਕੀ ਆਪਣੇ ਜਿਹੜੇ ਥੱਲੇ ਵਾਲੇ ਭਾਗ ਹੋ ਗਏ ਮਾਲਵੇ ਦੇ ਤੇ ਮਾਝੇ ਦੇ ਖਾਸ ਪਹਾੜੀ ਇਲਾਕਿਆਂ ਵਾਲੇ, ਇਹਨਾਂ ਵਿੱਚ ਹਾਲੇ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲ ਰਿਹਾ। ਆਪਣੇ ਮੱਧ ਭਾਗਾਂ ਵਿੱਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ। ਮੀਂਹ ਆਪਣੇ ਦਰਮਿਆਨੇ ਪੱਧਰ ਤੇ ਦੇਖਣ ਨੂੰ ਮਿਲੂਗਾ। ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਾਂ ਨੂੰ ਥੋੜ੍ਹੇ ਮਿੰਟ ਲਈ ਤੇਜ਼ ਛਰਾਟੇਦਾਰ ਮੀਂਹ ਵੀ ਦੇਖਣ ਨੂੰ ਮਿਲ ਸਕਦਾ 10 ਕੁ ਮਿੰਟ ਲਈ, ਪਰ ਜ਼ਿਆਦਾਤਰ ਭਾਗਾਂ ਵਿੱਚ ਆਪਾਂ ਨੂੰ ਦਰਮਿਆਨੇ ਪੱਧਰ ਤੇ ਹੀ ਮੀਂਹ ਦੇਖਣ ਨੂੰ ਮਿਲੂਗਾ। ਕਈ ਭਾਗਾਂ 'ਚ ਬੂੰਦਾਬਾਂਦੀ ਰਹੂਗੀ, ਕਈਆਂ ਵਿੱਚ ਆਪਾਂ ਨੂੰ ਦਰਮਿਆਨੇ ਪੱਧਰ ਤੇ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਗੱਲ ਕਰੀਏ ਮੌਸਮ ਵਿਭਾਗ ਦੀ ਰਿਪੋਰਟ ਦੀ, ਤੁਸੀਂ ਦੇਖ ਸਕਦੇ ਹੋ ਅੱਜ ਆਪਣੇ 27 ਤਰੀਕ ਆਪਣੇ ਹਰਿਆਣੇ ਵਿੱਚ ਥੋੜ੍ਹੇ ਮੀਂਹ ਜ਼ਿਆਦਾ, ਆਪਣੇ ਫਿਊ ਮੀਂਹ ਦੀ ਵਾਰਨਿੰਗ ਮਿਲੀ ਹੋਈ ਹੈ। ਹਰਿਆਣੇ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ ਤੇ ਆਪਣੇ ਆਪਾਂ ਨੂੰ ਵਾਰਨਿੰਗ ਵੀ ਮਿਲੀ ਹੋਈ ਹੈ ਆਪਣੇ ਗਰਜ ਚਮਕ ਦੀ, ਵੱਡੇ ਪੱਧਰ 'ਤੇ ਗਰਜ ਚਮਕ ਵੀ ਹੋ ਸਕਦੀ ਹੈ ਕਈ ਭਾਗਾਂ ਵਿੱਚ ਤੇ ਹਵਾ ਆਪਾਂ ਨੂੰ 30 ਤੋਂ ਲੈ ਕੇ 40 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਦੇਖਣ ਨੂੰ ਮਿਲ ਸਕਦੀ ਹੈ। ਹਰਿਆਣੇ ਵਿੱਚ 40 ਤੋਂ 50 ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ ਦੇਖਣ ਨੂੰ ਮਿਲ ਸਕਦੀ ਹੈ ਤੇ ਹਰਿਆਣੇ ਵਿੱਚ ਆਪਾਂ ਨੂੰ ਔਰੇਂਜ ਵਾਰਨਿੰਗ ਮਿਲੀ ਹੋਈ ਹੈ। ਆਪਣੇ ਪੰਜਾਬ ਨਾਲੋਂ ਜ਼ਿਆਦਾ ਮੀਂਹ ਦੇਖਣ ਨੂੰ ਮਿਲੂਗਾ ਆਪਣੇ ਹਰਿਆਣੇ ਵਿੱਚ ਤੇ ਹਰਿਆਣੇ ਦੇ ਨਾਲ ਲੱਗਦੇ ਭਾਗਾਂ ਵਿੱਚ ਆਪਾਂ ਥੋੜ੍ਹੇ ਬਹੁਤਿਆਂ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਵੀ ਸਕਦਾ ਹੈ ਆਪਣੇ ਬਾਕੀ ਪੰਜਾਬ ਨਾਲੋਂ। ਬਾਕੀ ਆਪਾਂ ਗੱਲ ਕਰੀਏ ਕਰੀ ਕਿਹਨਾਂ ਭਾਗਾਂ 'ਚ ਮੀਂਹ ਜ਼ਿਆਦਾ ਆਸਾਰ ਹਨ। ਪੰਜਾਬ ਦੇ ਜੋ ਖਾਸ ਅੰਨੇ ਭਾਗ ਹੋ ਗਏ ਹੁਸ਼ਿਆਰਪੁਰ, ਆਪਣੇ ਪਠਾਨਕੋਟ ਦੇ ਥੋੜ੍ਹੇ ਬਹੁਤੇ ਗੁਰਦਾਸਪੁਰ ਦੇ ਭਾਗ, ਕਪੂਰਥਲੇ ਦੇ ਭਾਗ ਹੋ ਗਏ, ਮੋਗੇ ਦੇ ਹੋ ਗਏ, ਲੁਧਿਆਣੇ ਦੇ ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਫਤਿਹਗੜ੍ਹ, ਮੋਹਾਲੀ, ਬਰਨਾਲੇ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲੇ ਦੇ ਭਾਗ ਹੋ ਗਏ, ਥੋੜ੍ਹੇ ਬਹੁਤੇ ਮੁਕਤਸਰ ਸਾਹਿਬ, ਫਾਜ਼ਿਲਕਾ ਦੇ ਹੋ ਗਏ ਤੇ ਫਰੀਦਕੋਟ ਦੇ ਹੋ ਗਏ, ਇਹਨਾਂ ਵਿੱਚ ਮੀਂਹ ਥੋੜ੍ਹੇ ਜ਼ਿਆਦਾ ਆਸਾਰ ਹਨ। ਬਾਕੀ ਆਪਣੇ ਜਿਹੜੇ ਆਪਣੇ ਪਾਕਿਸਤਾਨ ਦੇ ਨਾਲ ਸਰਹੱਦੀ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੇ ਮੀਂਹ ਦੇ ਘੱਟ ਆਸਾਰ ਹਨ। ਆਪਣੇ ਅੰਮ੍ਰਿਤਸਰ, ਤਰਨਤਾਰਨ ਤੇ ਥੋੜ੍ਹੇ ਬਹੁਤੇ ਗੁਰਦਾਸਪੁਰ ਦੇ ਭਾਗਾਂ ਵਿੱਚ ਵੀ ਮੀਂਹ ਦੇ ਘੱਟ ਆਸਾਰ ਹਨ ਆਪਣੇ ਮੱਧ ਭਾਗਾਂ ਵਿੱਚ ਤੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਹੋ ਗਏ ਭਾਗ, ਇਹਨਾਂ 'ਚ ਮੀਂਹ ਥੋੜ੍ਹੇ ਜ਼ਿਆਦਾ ਆਸਾਰ ਹਨ, ਕਿਉਂਕਿ ਸਿਸਟਮ ਇੱਧਰੋਂ ਹੀ ਆ ਰਿਹਾ ਰਾਜਸਥਾਨ ਵੱਲੋਂ, ਜਿਸ ਕਾਰਨ ਇਹਨਾਂ 'ਚ ਥੋੜ੍ਹੇ ਮੀਂਹ ਦੇ ਜ਼ਿਆਦਾ ਆਸਾਰ ਹਨ। ਬਾਕੀ ਆਪਾਂ ਨੂੰ ਦੁਪਹਿਰ ਤੋਂ ਹੀ ਮਾੜੀ ਮੋਟੀ ਕਈ ਭਾਗਾਂ ਵਿੱਚ ਬੱਦਲਵਾਈ ਆਪਣੀ ਬਣਦੀ ਵਿਗੜਦੀ ਰਹੂਗੀ, ਧੁੱਪ ਛਾਂ ਦਾ ਮਾਹੌਲ ਬਣਿਆ ਰਹੂਗਾ। ਬਾਕੀ ਹੁਣ ਤਾਂ ਬੱਦਲਵਾਈ ਸੰਘਣੀ ਹੈ, ਬਾਕੀ ਦੁਪਹਿਰ ਤਾਈਂ ਆਪਣੇ ਥੋੜ੍ਹੇ ਬਹੁਤੇ ਭਾਗਾਂ ਵਿੱਚ ਮਾੜੀ ਮੋਟੀ ਧੁੱਪ ਵੀ ਦੇਖਣ ਨੂੰ ਮਿਲ ਸਕਦੀ ਹੈ। ਐ ਟੈਕਮੀ ਧੁੱਪ ਨਹੀਂ ਦੇਖਣ ਨੂੰ ਮਿਲੂਗੀ, ਮਾੜੀ ਮੋਟੀ ਧੁੱਪ ਦੇਖਣ ਨੂੰ ਮਿਲੂਗੀ ਤੇ ਬੱਦਲਵਾਈ ਬਣਦੀ ਵਿਗੜਦੀ ਰਹੂਗੀ। ਬਾਕੀ ਦੁਪਹਿਰ ਨੂੰ ਜਾ ਕੇ ਨਵੀਂ ਰਿਪੋਰਟ ਆਉਂਦੀ ਹੈ ਮੀਂਹ ਦੀ, ਮੀਂਹ ਸਾਰਾ ਵੱਧਦੇ ਹਨ ਜਾਂ ਘਟਦੇ ਹਨ, ਤਾਂ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੇ ਵਿੱਚ ਨਈ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਤੇਜ਼ ਹਵਾ ਵੀ ਦੇਖਣ ਨੂੰ ਮਿਲ ਸਕਦੀ ਹੈ ਆਪਣੇ ਕਈ ਭਾਗਾਂ ਵਿੱਚ 30 ਤੋਂ ਲੈ ਕੇ 40 ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ। ਬਾਕੀ ਧੰਨਵਾਦ।